ਜਿਹੜਾ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਵੀ ਐਨ ਆਰ ਆਈ ਦੇ ਰਿਸ਼ਤੇਦਾਰਾਂ ਨੂੰ ਜਿਹੜੇ ਆ ਉਹ ਪੰਜਾਬ ਦੇ ਮੈਡੀਕਲ ਕਾਲਜਾਂ 'ਚ ਦਾਖਲੇ ਦਿੱਤੇ ਜਾ ਸਕਣਗੇ, ਇਹ ਫੈਸਲਾ ਜਿਹੜਾ ਮਤਲਬ ਕੱਲ੍ਹ ਹੋਇਆ, ਅੱਜ ਮਤਲਬ ਇਹ ਵੱਖ-ਵੱਖ ਥਾਵਾਂ ਤੇ ਆਇਆ ਹੈ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ? ਇਹਦੇ ਨਾਲ ਪੰਜਾਬ ਨੂੰ ਫਾਇਦਾ ਹੋਏਗਾ, ਪੰਜਾਬ ਦੇ ਅਰਥਚਾਰੇ ਨੂੰ ਫਾਇਦਾ ਹੋਏਗਾ, ਨੁਕਸਾਨ ਹੋਏਗਾ? ਕੀ ਤੁਸੀਂ ਇਹਦੇ ਇਸ ਫੈਸਲੇ ਬਾਰੇ ਕਹਿਣਾ ਚਾਹੁੰਦੇ?
ਪਹਿਲੀ ਗੱਲ ਤਾਂ ਇਹ ਫੈਸਲਾ ਤਾਂ ਜਿਹੜਾ ਹੈਗਾ ਕਿ ਐਨ ਆਰ ਆਈ ਜਿਹੜਾ ਹੈ ਉਹ ਆਪਦੇ ਰਿਸ਼ਤੇਦਾਰ ਨੂੰ, ਜਿਵੇਂ ਨਾਨਾ ਆਪਦੇ ਦੋਹਤੇ ਨੂੰ, ਨਾਨਾ ਨਾਨੀ, ਦਾਦਾ ਦਾਦੀ, ਚਾਚਾ ਤਾਇਆ, ਚਾਚੇ ਤਾਏ ਦੇ ਜਵਾਕ, ਕਜ਼ਨ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ, ਚਚੇਰੇ ਭਰਾ, ਭੂਆ ਦੇ ਭਰਾ, ਠੀਕ ਹੈ ਨਾ, ਬੇਟੇ ਬੇਟੀਆਂ, ਉਹ ਕਰ ਸਕਦੇ ਨੇ। ਇਹ ਪਹਿਲਾਂ ਹੀ ਸੁਪਰੀਮ ਕੋਰਟ ਦਾ ਫੈਸਲਾ ਹੈਗਾ, ਉਹ ਉਹਦੇ ਵਿੱਚ ਤਾਂ ਇਹ ਹੈ। ਪਰ ਇਹਨਾਂ ਨੇ ਇੱਕ ਹੋਰ ਜੱਗੋਂ ਤੇਰਵੀਂ ਕਰੀ ਹੈ।
ਹਾਂਜੀ।
ਉਹ ਇਹ ਕਰੀ ਹੈ ਵੀ ਇੱਕ ਤਾਂ ਇਹ ਫੈਸਲਾ ਲਿਖਣ ਵੇਲੇ ਮਤਲਬ ਇੰਨੀ ਬੇਚੈਨੀ ਨਾਲ ਲਿਖਿਆ, ਇੰਨਾ ਦੇਸ਼ ਇਹਨਾਂ ਨੂੰ ਕੋਈ ਚਿੰਤਾ ਹੀ ਨਹੀਂ ਹੈ। ਜਿਹੜਾ ਮਿਨਿਸਟਰ ਹੈ ਇਸ ਵਕਤ ਉਹ ਡਾਕਟਰ ਹੈ, ਖੁਦ ਪੋਸਟ ਗ੍ਰੈਜੂਏਟ ਡਾਕਟਰ ਹੈ, ਸਿਆਣਾ ਹੈ, ਐ ਨਹੀਂ ਹੈ ਵੀ ਉਹਨੂੰ ਪਤਾ ਨਹੀਂ ਕੁਛ, ਉਹਨੂੰ ਪਤਾ ਸਭ ਕੁਛ, ਤਿੱਖਾ ਬਹੁਤ ਹੈ ਉਹ।
ਹਾਂ।
ਪਰ ਤਿੱਖਾਪਨ ਤਾਂ ਦੋਨੇ ਪਾਸੇ ਵਰਤਿਆ ਜਾਂਦਾ ਨਾ, ਆਪਾਂ ਨੂੰ ਪਤਾ ਹੀ ਹੈ ਤਿੱਖਾਪਨ ਦਾ ਮਤਲਬ ਕੀ ਹੁੰਦਾ। ਤੇ ਡੀਆਰਐਮਈ ਤੋਂ ਬਣੀ ਹੋਊਗੀ, ਸੈਕਟਰੀ ਤੋਂ ਬਣੀ ਹੋਊਗੀ, ਕਿਤੇ ਤਾਂ ਉਹ ਨੋਟੀਫਿਕੇਸ਼ਨ ਬਣੀ ਹੈ। ਉਸ ਨੋਟੀਫਿਕੇਸ਼ਨ 'ਚ ਸਕੇ ਭੈਣ ਭਰਾ ਛੱਡ ਤੇ ਆ, ਮੇਰੇ ਕੋਲ ਪਈ ਆ ਰਿਪਰੈਜ਼ੈਂਟੇਸ਼ਨ ਬੰਦੇ ਦੀ, ਤੇ ਜਿਹੜੇ ਹੈਗੇ ਨੇ ਚਾਚੇ ਤਾਇਆਂ ਦੇ ਜਵਾਕ ਪਾਤੇ ਵੀ ਉਹਨਾਂ ਤੇ ਤੁਸੀਂ ਨਿਰਭਰ ਹੋ ਸਕਦੇ ਹੋ, ਸਕੇ ਭੈਣ ਭਰਾ ਤੇ ਨਹੀਂ ਹੋ ਸਕਦੇ।
ਹੂੰ।
ਹੁਣ ਉਹਦੀ ਅਮੈਂਡਮੈਂਟ ਕਰਨਗੇ, ਇਹਦਾ ਮਤਲਬ ਬਿਨਾਂ ਸੋਚੇ ਸਮਝੇ ਕਰੀ ਗਈ ਹੈ, ਕਾਹਲੀ 'ਚ ਕਰੀ ਗਈ ਹੈ, ਜਿਹੜਾ ਜਿਹਦਾ ਡਰ ਸੀ ਕੋਈ ਨਾ ਕੋਈ ਕਿਸੇ ਲਾਲਚ 'ਚ ਕਰੀ ਗਈ ਹੈ। ਹੁਣ ਉਹਦੇ 'ਚ ਵੱਡਾ ਜਿਹੜਾ ਇੱਕ ਵੱਡਾ ਨੁਕਸਾਨ ਪੰਜਾਬ ਨੂੰ ਹੋ ਰਿਹਾ ਉਹ ਇਹ ਹੈ, ਇਹ ਕਹਿਤਾ ਕਿ ਬਾਹਰਲੀਆਂ ਸਟੇਟਾਂ ਦੇ ਐਨ ਆਰ ਆਈ ਵੀ ਇੱਥੇ ਆ ਸਕਦੇ ਨੇ। ਇੱਥੋਂ ਦਾ ਐਨ ਆਰ ਆਈ ਚਲੋ ਮੰਨ ਲਿਆ ਵੀ ਉਹਦੇ ਭੈਣ ਭਰਾ, ਚਾਚੇ ਤਾਏ, ਚਾਚੇ ਤਾਏ ਦੇ ਜਵਾਕ ਉਹਨੂੰ ਐਨ ਆਰ ਆਈ ਐਲੀਜੀਬਲ ਕਰ ਦੇਣ।
ਵੈ- ਵੈ- ਵੈਸੇ ਤਾਂ ਵ- ਵੈਸੇ ਤਾਂ ਡਾਕਟਰ ਸਾਹਿਬ ਜਿੰਨੇ ਪੰਜਾਬ ਤੋਂ ਵੱਧ ਐਨ ਆਰ ਆਈ ਨੇ, ਉਹਨੇ ਤਾਂ ਮੈਨੂੰ ਲੱਗਦਾ ਨਹੀਂ ਹੋਰ ਕਿਸੇ ਸਟੇਟ ਦੇ ਇੰਨੇ ਐਨ ਆਰ ਆਈ ਹੋਣ, ਤੇ ਸਾਨੂੰ ਇਹ ਲੋੜ ਕੀ ਪੈ ਗਈ?
ਨਹੀਂ ਨਹੀਂ, ਐਨ ਆਰ ਆਈ ਨਹੀਂ ਨਾ ਹੋਣਗੇ, ਉਹ ਸਪਾਂਸਰਸ਼ਿਪ ਕਰਾਉਣ ਦੀ ਕਰਦੀ ਹੈ ਨਾ ਕਿਤੋਂ ਨਾ ਕਿਤੋਂ, ਜਿਸ ਮਰਜ਼ੀ। ਇਹ ਬੜੇ ਦੋ ਨੰਬਰ ਦਾ ਕੰਮ, ਜੇ ਮਤਲਬ ਭੈਣ ਭਰਾਵਾਂ ਦੇ ਵਿਆਹ ਕਰਕੇ ਬਾਹਰ ਭੇਜੇ ਜਾ ਸਕਦੇ ਨੇ ਤੇ ਫਿਰ ਐਨ ਆਰ ਆਈ ਵੀ ਤਾਂ ਇੱਦਾਂ ਤਿਆਰ ਕਰੇ ਜਾ ਸਕਦਾ।
ਹਾਂ।
ਉਹ ਉਹ ਨਹੀਂ, ਉਹਦੇ ਤਾਂ ਬਹੁਤ ਸੌਖਾ ਕੰਮ ਹੈ। ਪਰ ਇਹਨਾਂ ਨੇ ਆਖਿਆ ਵੀ ਬਾਹਰੋਂ ਜਿਹੜੇ ਬਾਹਰਲੀਆਂ ਸਟੇਟਾਂ ਦੇ ਐਲੀਜੀਬਲ ਹੋ ਜਾਣਗੇ। ਜਿਹੜਾ ਪੈਸਾ ਊਂ ਚਾਰ ਕਰੋੜ ਦਿੰਦਾ ਹੈ ਉੱਥੇ ਐਮ ਬੀ ਬੀ ਐਸ ਵਾਸਤੇ ਤਿੰਨ ਕਰੋੜ, ਉਹ ਕਹਿੰਦਾ ਚੱਲ ਯਾਰ ਮੈਨੂੰ ਕਰੋੜ 'ਚ ਸਰ ਗਿਆ, ਜਾਂ ਡੂਢ ਕਰੋੜ ਹੋਰ ਦਸ ਵੀਹ ਹਜ਼ਾਰ ਲੱਖ ਰੁਪਈਆ ਉਹ ਅੰਡਰ ਹੈਂਡ ਦੇ ਦੂਗਾ ਜਾਂ ਹੋਰ ਪਾਸੇ ਖਰਚ ਦੂਗਾ, ਉਹ ਬਣਾ ਲਏਗਾ ਐਨ ਆਰ ਆਈ ਦਾ, ਕਿਉਂਕਿ ਉਹਦੇ ਵਿੱਚ ਕੁਛ ਵੀ ਨਹੀਂ ਕਰਨਾ ਪੈਂਦਾ। ਸੋ ਉਸ ਤਰੀਕੇ ਨਾਲ ਮੈਨੂੰ ਐਂ ਲੱਗਦਾ ਹੈ ਵੀ ਜਿਹੜਾ ਇਹਨਾਂ ਨੇ ਉਹ ਫੈਸਲਾ ਕਰਿਆ ਕਿ ਬਾਹਰਲੀਆਂ ਸਟੇਟਾਂ ਦੇ ਆਉਣ, ਉਹਦੇ ਨਾਲ ਬੜੀ ਵੱਡੀ ਗੜਬੜ ਹੋਈ ਹੈ। ਉਹਦੇ ਇੱਕ ਤਾਂ ਉਹਦਾ ਕਾਨੂੰਨੀ ਪੱਖ ਹੈ। ਕਾਨੂੰਨੀ ਪੱਖ ਇਹ ਹੈ ਕਿ ਤੁਸੀਂ ਜਿਹੜੀ ਵੀ ਨੋਟੀਫਿਕੇਸ਼ਨ ਕਰਨੀ ਹੈ, ਇਹ ਕਾਉਂਸਲਿੰਗ ਸ਼ੁਰੂ ਹੋ ਚੁੱਕੀ ਸੀ, ਸ਼ੁਰੂ ਹੋਈ ਤੋਂ ਬਾਅਦ, ਪ੍ਰੋਸੈਸ ਸ਼ੁਰੂ ਹੋਈ ਤੋਂ ਬਾਅਦ ਜਿਹੜਾ ਤੁਸੀਂ ਨਿਯਮਾਂ 'ਚ ਬਦਲਾਅ ਕਰਦੇ ਹੋ, ਇਹ ਕੋਰਟਾਂ ਦੇ ਵੀ ਹੁਕਮ ਨੇ ਕਿ ਨਹੀਂ ਕਰੇ ਜਾ ਸਕਦੇ। ਕਿਸੇ ਕੋਰਟ ਨੇ ਇਹਨਾਂ ਨੂੰ ਕਿਹਾ ਵੀ ਬਦਲਾਅ ਕਰੋ, ਇਹਨਾਂ ਨੇ ਆਪੇ ਕਰਿਆ। ਬਲਕਿ ਪਹਿਲਾਂ ਹੀ ਕਰਨਾ ਚਾਹੁੰਦੀ ਸੀ, ਜੁਲਾਈ ਦੇ ਵਿੱਚ ਮੀਟਿੰਗਾਂ ਕਰੀਆਂ ਇਹਨਾਂ ਨੇ, ਤੇ ਉਹ ਜਦ ਨਹੀਂ ਹੋਇਆ ਫਿਰ ਇਹਨਾਂ ਨੇ ਇੱਕ ਗਿੱਦੜ ਪਰਚੀ ਕਹਿ ਲਓ, ਇੱਕ ਰਿਟ ਪਵਾਈ। ਰਿਟ ਪਵਾ ਕੇ ਉੱਥੇ ਆਪਦੇ ਐਡਵੋਕੇਟ ਨੂੰ ਕਹਿਤਾ ਤੂੰ ਬੋਲਣਾ ਨਹੀਂ ਹੈ, ਉਹ ਬੋਲਿਆ ਕੁਛ ਨਹੀਂ। ਤੇ ਫਿਰ ਵੀ ਸੁਪਰੀਮ ਕੋਰਟ ਨੇ ਤਾਂ ਫਿਰ ਵੀ ਹਾਈ ਕੋਰਟ ਨੇ ਤਾਂ ਬੜਾ ਸੋਚ ਸਮਝ ਕੇ ਆਰਡਰ ਕਰਿਆ ਹੋਇਆ, ਬੜਾ ਹੀ ਅੱਛਾ ਉਹਨਾਂ ਨੇ ਲਿਖਿਆ ਵੀ ਠੀਕ ਹੈ, ਇਹਨੂੰ ਤੁਸੀਂ ਕਾਉਂਸਲਿੰਗ 'ਚ ਹਿੱਸਾ ਲੈਣ ਦਿਓ। ਬਲਕਿ ਉਹਦਾ ਤਾਂ ਇਹੀ ਸੀ ਵੀ ਤੁਸੀਂ ਮੈਨੂੰ ਇਹ ਜਿਹੜੀ ਨੋਟੀਫਿਕੇਸ਼ਨ ਆ ਹੁਣ ਉਹ ਚੈਲੰਜ ਕੀ ਹੈ, ਜਿਹੜਾ ਬਹਾਨਾ ਹੈ ਕਹਿੰਦੇ ਬੱਚੇ ਦਾ ਪੱਜ ਤੇ ਮਾਂ ਦਾ ਰੱਜ, ਉਹਦੇ ਵਿੱਚ ਤਾਂ ਇਹ ਲਿਖਿਆ ਉਹਨੇ ਕਿ ਤੁਸੀਂ N R I the definition 'ਚ ਖੁਦ ਐਨ ਆਰ ਆਈ ਜਾਂ ਉਹਦੇ ਪੇਰੈਂਟ ਐਨ ਆਰ ਆਈ ਹੋਣ, ਇਹ ਪਾਤਾ। ਜਦ ਕਿ ਸੁਪਰੀਮ ਕੋਰਟ ਦਾ ਫੈਸਲਾ ਇਹ ਹੈ ਕਿ ਉਹਦੇ ਚਾਚੇ ਤਾਏ ਵੀ ਮਾਮੇ ਮਾਸੀਆਂ ਇਹ ਵੀ ਹੋ ਸਕਦੇ ਨੇ, ਦਾਦੇ ਦਾਦੀਆਂ ਨਾਨੇ ਨਾਨੀਆਂ। ਸੋ ਉਹ ਉਹਦੀ ਮੰਗ ਤਾਂ ਇਹ ਸੀ। ਉਸ ਬੇਸ ਦੇ ਉੱਤੇ ਹਾਈ ਕੋਰਟ ਨੇ ਕਿਹਾ ਵੀ ਠੀਕ ਹੈ, ਇਹ ਤਾਂ ਹੈਗਾ ਹੀ ਹੈ, ਸੁਪਰੀਮ ਕੋਰਟ ਦਾ ਫੈਸਲਾ ਤਾਂ ਲਾਗੂ ਹੋਣਾ ਹੀ ਆ ਨਾ, ਉਹਨੂੰ ਤਾਂ ਨਹੀਂ ਨਾ ਤੋੜ ਸਕਦੇ। ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਠੀਕ ਹੈ, ਇਹਦੀ ਤੁਸੀਂ ਕਾਉਂਸਲਿੰਗ ਕਰਾਓ ਸੋਲਾਂ ਤਰੀਕ ਨੂੰ, ਸੋਲਾਂ ਅਗਸਤ ਨੂੰ। ਤੇ ਪਰ ਉਹ ਜਿਹੜਾ ਫੈਸਲਾ ਉਹਦਾ ਰਿਜ਼ਲਟ ਨਹੀਂ ਦੱਸਣਾ, ਰਿਜ਼ਲਟ ਜੇ ਕੋਰਟ ਕਹੂਗੀ ਤਾਂ ਦੱਸਣਾ, ਜਦ ਕੋਰਟ ਕਹੂਗੀ। ਦੂਜਾ ਉਹਨਾਂ ਨੇ ਇਹ ਵੀ ਕਿਹਾ ਵੀ ਇਹਦੇ ਹੱਕ ਦੇ ਵਿੱਚ ਇਹ ਇਕੁਇਟੀ ਨਹੀਂ ਬਣ ਗਈ ਵੀ ਇਹ ਕਹੇ ਜੀ ਕੱਲ੍ਹ ਉਦੋਂ ਤੁਸੀਂ ਮੈਨੂੰ ਆਰਡਰ ਦੇਤਾ ਸੀ ਤੇ ਹੁਣ ਤੁਸੀਂ ਇਹਨੂੰ ਲਾਗੂ ਕਰੋ ਪੂਰੀ ਤਰ੍ਹਾਂ, ਉਹਨੂੰ ਰੱਦ ਵੀ ਕਰ ਸਕਦੇ ਨੇ। ਸੋ ਉਸ ਤਰੀਕੇ ਨਾਲ ਹਾਈ ਕੋਰਟ ਨੇ ਤਾਂ ਮਾਨਯੋਗ ਨੇ ਕਾਫੀ ਮੈਂ ਕਹਾਂਗਾ ਸੰਤੁਲਿਤ ਫੈਸਲਾ ਲਿਆ, ਔਰ ਇਹਨਾਂ ਦਾ ਐਡਵੋਕੇਟ ਬੋਲੇ ਨਹੀਂ ਉੱਥੇ ਜਿਹੜਾ ਰਿਪਰੈਜ਼ੈਂਟ ਕਰ ਰਿਹਾ ਸੀ। ਤੇ ਫਿਰ ਹਾਈ ਕੋਰਟ ਨੇ ਕੀ ਕਰਨਾ, ਹਾਈ ਕੋਰਟ ਇੱਕ ਤਰਫਾ ਥੋੜ੍ਹਾ ਆਪੇ ਕਰੂਗੀ। ਜਦ ਤੁਹਾਡਾ ਨੁਮਾਇੰਦਾ ਖੜ੍ਹਾ ਤੁਸੀਂ ਤਾਂ ਚੁੱਪ ਹੋ, ਤੁਸੀਂ ਕਿਉਂਕਿ ਤੁਸੀਂ ਰਲੇ ਹੋਏ ਹੋ।
ਹੂੰ
ਇਹ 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 ਦੱਸਣ ਵੀ ਇਹਨਾਂ ਨੇ ਕੀ ਬੋਲਿਆ, ਇਹ ਦੱਸਣ ਕੀ ਅਪੋਜ਼ ਕਰਿਆ। ਸੋ ਇੱਕ ਤਾਂ ਇਹ ਹੈ। ਦੂਜਾ ਕੀ ਹੋਇਆ ਹੈ, ਦੂਜਾ ਉਹਦੇ ਵਿੱਚ ਇਹ ਹੈ ਕਿ ਪਚਾਸੀ ਪਰਸੈਂਟ ਸਰਕਾਰੀ ਕਾਲਜਾਂ ਦਾ ਸਟੇਟ ਕੋਟਾ ਹੈ, ਉਹ ਜਿਹੜਾ ਹੈਗਾ ਉਹਦੇ 'ਚ ਪਹਿਲਾਂ ਅਸੀਂ ਬੜੀ ਮੁਸ਼ਕਲ ਨਾਲ ਇਹ ਤੈਅ ਕਰਿਆ ਸੀ ਕਿ ਬਾਕੀ ਸਟੇਟਾਂ ਦੇ ਬੰਦੇ, ਕਿਉਂਕਿ ਸਾਨੂੰ ਨਾ ਪੰਜਾਬ 'ਚ ਐਡਮਿਸ਼ਨ ਮਿਲਦੀ ਸੀ, ਨਾ ਹਰਿਆਣੇ 'ਚ, ਨਾ ਹਿਮਾਚਲ 'ਚ, ਨਾ ਚੰਡੀਗੜ੍ਹ 'ਚ, ਨਾ ਦਿੱਲੀ 'ਚ, ਨਾ ਰਾਜਸਥਾਨ 'ਚ ਤੇ ਨਾ ਉੱਤਰਾਖੰਡ, ਸਾਨੂੰ ਕਿਤੇ ਨਹੀਂ ਮਿਲਦੀ ਸੀ। ਪਰ ਸਤਾਰਾਂ ਸਟੇਟਾਂ ਦੇ ਬੱਚੇ ਇੱਥੇ ਦਾਖਲ ਹੋ ਜਾਂਦੇ ਸੀ। ਦੋ ਹਜ਼ਾਰ ਦੇ ਵਿੱਚ ਅਸੀਂ ਉਹਦੇ 'ਚ, ਮੈਂ ਉਦੋਂ ਸਰਕਾਰ ਦੇ ਵਿੱਚ ਸੀਗਾ ਤੇ ਡਿਪਾਰਟਮੈਂਟ ਦੇ ਵਿੱਚ, ਤੇ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰੀ ਤੇ ਵੀ ਜੀ ਆਪਾਂ ਇਹ ਕਰ ਲਈਏ। ਹੁਣ ਇਹ ਮੁੱਖ ਮੰਤਰੀ ਤਾਂ ਕਦੇ ਇੱਦਾਂ ਵੀ ਨਹੀਂ ਨਾ ਪੁੱਛਦੇ, ਪਤਾ ਨਹੀਂ ਕੀ ਕਰਦੇ ਨੇ। ਉਦੋਂ ਉਹਨਾਂ ਨੇ ਮੈਨੂੰ ਸਿੱਧਾ ਪੁੱਛਿਆ ਵੀ ਆਪਾਂ ਕਰ ਸਕਦੇ ਹਾਂ, ਔਰ ਐਨੀ ਤਾਂ ਮੁੱਖ ਮੰਤਰੀ ਨੂੰ ਪਤਾ ਹੀ ਹੁੰਦਾ ਨਾ, ਇਹ ਤਾਂ ਕਦੇ ਇਹ ਵੀ ਨਹੀਂ, ਇਹ ਤਾਂ ਗਲਤ ਨੋਟੀਫਿਕੇਸ਼ਨ ਕਰਾਈ ਜਾਂਦੇ ਨੇ। ਤੁਸੀਂ ਇਹ ਤਾਂ ਪੁੱਛ ਲਓ ਵੀ ਆਪਣੇ ਕੋਲ ਅਖਤਿਆਰ ਹੈਗਾ ਕਿ ਨਹੀਂ ਹੈਗਾ, ਹੈਂ, ਨਹੀਂ ਤਾਂ ਫਿਰ ਤੁਸੀਂ ਦੂਜਿਆਂ ਦੇ ਪਲਾਟ ਹੀ ਵੇਚੀ ਜਾਓਗੇ, ਤੁਹਾਡੇ ਕੋਲ ਅਖਤਿਆਰ ਹੈ ਨਹੀਂ, ਤੁਸੀਂ ਕਹਿ ਦੋ ਕਿ ਚੱਲ ਕੋਈ ਨਹੀਂ ਰਜਿਸਟਰੀ ਕਰ ਲਓ। ਸੋ ਇਸ ਕਰਕੇ ਜਿਹੜੀ ਕਾਮਨ ਸੈਂਸ ਆ ਉਹ ਵੀ ਨਹੀਂ ਵਰਤੀ ਗਈ ਇਹਦੇ 'ਚ।
ਤੇ ਦੂਜਾ ਇਹ ਹੈ ਕਿ ਉਹ ਪਚਾਸੀ ਪਰਸੈਂਟ ਸੀਟਾਂ, ਇਹ ਠੀਕ ਹੈ, ਉਹ ਸੁਪਰੀਮ ਕੋਰਟ ਨੇ ਹੱਕ ਦਿੱਤਾ ਕਿ ਤੁਸੀਂ ਪਚਾਸੀ ਪਰਸੈਂਟ ਆਪਦੇ ਸੂਬੇ ਚੋਂ ਭਰ ਸਕਦੇ ਹੋ, ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ ਦੂਜੇ ਸੂਬੇ ਤੋਂ ਨਹੀਂ ਭਰ ਸਕਦੇ। ਫਿਰ ਭਗਵੰਤ ਮਾਨ ਦੀ ਸਰਕਾਰ ਕਹੇ ਨਾ ਵੀ ਦੇਖੋ ਨੌਕਰੀਆਂ ਤਾਂ ਅਸੀਂ ਬਾਹਰਲਿਆਂ ਨੂੰ ਦੇਣ ਲੱਗ ਗਏ ਸੀ, ਉਹ ਤਾਂ ਅਸੀਂ ਦੇ ਹੀ ਰਹੇ ਹਾਂ, ਸ਼ਰੇਆਮ ਦੇ ਰਹੇ ਹਾਂ, ਹੁਣ ਅਸੀਂ ਦਾਖਲੇ ਵੀ ਬਾਹਰਲਿਆਂ ਨੂੰ ਦਿਆਂਗੇ, ਪੰਜਾਬ ਦੇ ਨੂੰ ਦੇਣ ਦਾ ਕੋਈ ਮਤਲਬ ਨਹੀਂ ਹੈ। ਫਿਰ ਕਹਿ ਦੇਣ ਨਾ ਲੋਕਾਂ ਨੂੰ, ਤੇ ਕਿਉਂਕਿ ਵੀ ਤੁਹਾਨੂੰ ਕਿਤੇ ਹੋਰ ਮਿਲੇ ਨਾ ਮਿਲੇ, ਢੋਈ ਮਿਲਿਆ, ਫਿਰ ਤਾਂ ਇਹਦਾ ਮਤਲਬ ਇਹੀ ਹੈ ਵੀ ਇੱਥੋਂ ਭਜਾਉਣ ਦੀ ਗੱਲ ਹੀ ਹੈ ਨਾ ਵੀ ਤੁਸੀਂ ਬਾਹਰ ਜਾਓ। ਉਹ ਦੋਸ਼ ਦਿੰਦੇ ਨੇ ਵੀ ਦੇਖੋ ਜੀ ਨੌਜਵਾਨ ਬਾਹਰ ਜਾ ਰਿਹਾ, ਹੋਰ ਵੀ ਕੀ ਕਰੇ। ਤੁਸੀਂ ਤਾਂ ਉਹਦੇ ਦਾਖਲੇ ਵੀ ਪਹਿਲਾਂ ਐਨ ਟੀ ਏ ਦੇ ਵਿੱਚ ਐਡੀ ਵੱਡੀ ਠੱਗੀ ਵੱਜੀ, ਪੇਪਰ ਲੀਕ ਹੋਇਆ, ਉਹ ਐਨ ਟੀ ਏ ਦੇ ਉੱਤੇ ਨਾ ਸੁਪਰੀਮ ਕੋਰਟ ਨੇ ਕੁਛ ਕਰਿਆ ਨਾ ਉਹਨਾਂ ਨੇ ਕਰਿਆ, ਚੇਅਰਪਰਸਨ ਉਹੀ ਲੱਗਿਆ ਬੈਠਾ ਜਿਹਨੇ ਪਹਿਲਾਂ ਵੈਪਨ ਘੁਟਾਲੇ ਦੇ ਵਿੱਚ ਜ਼ਿੰਮੇਵਾਰ ਠਹਿਰਾਇਆ ਜਾਂਦਾ ਸੀ, ਤੇ ਹੁਣ ਇਹਦੇ ਉੱਤੇ ਰੌਲਾ ਇੰਨਾ ਪੈਂਦਾ ਸੀ ਉਹਦੇ ਉੱਤੇ ਕੀ ਹੋਇਆ ਕੀ ਨਹੀਂ ਹੋਇਆ ਕੋਈ ਗੱਲ ਨਹੀਂ ਸਮਝ ਆਉਂਦੀ। ਹੁਣ ਜਿਹੜਾ ਇਹਨਾਂ ਨੇ ਇਹ ਕਰ ਦਿੱਤਾ, ਉਹਦੇ ਨਾਲ ਸਰਕਾਰੀ ਕਾਲਜਾਂ ਦੇ ਵਿੱਚ ਜਿਹੜਾ ਪਚਾਸੀ, ਹਾਂਜੀ ਬੋਲੋ।
ਮੇਰੇ ਖਿਆਲ ਡਾਕਟਰ ਸਾਹਿਬ ਉਹ ਉਹਦਾ ਚੇਅਰਮੈਨ ਤਾਂ ਅਸਤੀਫਾ ਦੇ ਗਿਆ ਸੀ ਮੇਰੇ ਖਿਆਲ।
ਨਹੀਂ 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 ਚੇਅਰਮੈਨ ਨੇ ਨਹੀਂ, ਉਹ ਚੇਅਰਮੈਨ ਯੂਪੀਐਸਸੀ ਦੇ ਨੇ ਦਿੱਤਾ।
ਹਾਂਜੀ, ਯੂਪੀਐਸਸੀ ਦੇ ਨੇ ਦਿੱਤਾ, ਐਨਟੀਏ ਦੇ ਨਹੀਂ ਦਿੱਤਾ।
ਇਹ ਐਨਟੀਏ ਦਾ, ਇਹ ਨੈਸ਼ਨਲ ਟੈਸਟਿੰਗ।
ਨਾ ਨਾ ਐਨਟੀ ਠੀਕ ਠੀਕ ਹੈ, ਯੂਪੀਐਸਸੀ ਦੇ ਨੇ ਤਾਂ ਦਿੱਤਾ ਸੀ।
ਹਾਂ, ਇਹਨਾਂ ਦਾ ਤਾਂ ਡਾਇਰੈਕਟਰ ਕੱਢਿਆ ਉਹਨਾਂ ਨੇ, ਉਹ ਡਾਇਰੈਕਟਰ ਬਿਊਰੋਕਰੇਟ ਹੁੰਦਾ ਹੈ, ਉਹ ਬਿਊਰੋਕਰੇਟ ਨੂੰ ਤਾਂ ਕੱਢਣ ਕੋਈ ਫਰਕ ਨਹੀਂ ਨਾ ਪੈਂਦਾ।
ਹਾਂਜੀ ਹਾਂਜੀ।
ਤੇ ਉਹਦੇ ਵਿੱਚ ਜਿਹੜਾ ਹੈਗਾ ਵੀ ਇਹਨਾਂ ਨੇ ਹੁਣ ਐਨ ਆਰ ਆਈ ਦੀਆਂ ਜਿਹੜੀਆਂ ਉਹ ਪਚਾਸੀ ਪਰਸੈਂਟ ਕੋਟਾ, ਮਤਲਬ ਸੂਬੇ ਦੀਆਂ ਸੀਟਾਂ ਘੱਟ ਗਈਆਂ, ਬਾਹਰਲਿਆਂ ਨੂੰ ਤੁਸੀਂ ਦੇਤੀਆਂ। ਐਂ ਤਾਂ ਫਿਰ ਭਾਵੇਂ ਸਾਰੀਆਂ ਸੀਟਾਂ ਕਹਿ ਦਿੰਦੇ ਅਸੀਂ ਬਾਹਰਲਿਆਂ ਨੂੰ ਦੇਵਾਂਗੇ, ਸਰਕਾਰ ਨੂੰ ਕੋਈ ਰੋਕ ਨਹੀਂ ਹੈ। ਫਿਰ ਸਰਕਾਰ ਨੂੰ ਪਬਲਿਕ 'ਚ ਜਸਟੀਫਾਈ ਕਰਨਾ ਪਊ ਵੀ ਅਸੀਂ ਕਿਉਂ ਦਿੰਦੇ ਬਾਹਰਲਿਆਂ ਨੂੰ, ਅਸੀਂ ਪੰਜਾਬ ਦੇ ਬੱਚਿਆਂ ਦਾ ਹੱਕ ਕਿਉਂ ਮਾਰ ਰਹੇ ਹਾਂ, ਜਦ ਕਿ ਪੰਜਾਬ ਦੇ ਬੱਚਿਆਂ ਨੂੰ ਕਿਤੇ ਮਿਲ ਨਹੀਂ ਰਹੀ। ਦੂਜਾ ਇਹਦੇ ਵਿੱਚ ਕੀ ਕਰਿਆ ਕਿ ਜਿਹੜੇ ਪ੍ਰਾਈਵੇਟ ਕਾਲਜ ਨੇ ਉਹਨਾਂ ਦੇ ਵਿੱਚ ਸੀਟ ਡਿਸਟ੍ਰੀਬਿਊਸ਼ਨ ਇਸ ਤਰੀਕੇ ਨਾਲ ਕਰੀ, ਕਿਉਂਕਿ ਇੱਥੇ ਸਾਰੇ ਦੇ ਸਾਰੇ ਜਿਹੜੇ ਅਫਸਰ ਬੈਠੇ ਨੇ ਕਿ ਡਾਇਰੈਕਟੋਰੇਟ 'ਚ ਵੀ ਉੱਤੇ ਵੀ, ਉਹ ਇੱਕ ਵਰਗ ਦੇ ਨੇ, ਉਹ ਰਿਜ਼ਰਵ ਕੈਟਾਗਰੀ ਦੇ ਨੇ। ਹੁਣ ਜੇ ਕਿਤੇ ਵੀ ਇੱਕ ਵਰਗ ਦੇ ਅਫਸਰ ਇਕੱਠੇ ਹੋ ਜਾਂਦੇ, ਦੂਜੇ ਵਰਗ ਨੂੰ ਜ਼ਰੂਰ ਠਿੱਬੀ ਲਾਉਂਦੇ ਨੇ, ਚਾਹੇ ਉਹ ਜਨਰਲ ਵਾਲੇ ਹੋਣ, ਉਹ ਸ਼ਡਿਊਲ ਕਾਸਟਾਂ ਨੂੰ ਲਾਉਂਦੇ ਨੇ, ਸ਼ਡਿਊਲ ਕਾਸਟ ਵਾਲੇ ਜਨਰਲ ਨੂੰ। ਇਹ ਮੋਟੇ ਤੌਰ ਤੇ ਲੜਾਈ ਹੈ। ਸੋ ਇਸ ਕਰਕੇ ਉਹਦੇ ਵਾਸਤੇ ਇੱਕ ਬੈਲੈਂਸਿੰਗ ਜ਼ਰੂਰੀ ਹੁੰਦੀ ਹੈ ਵੀ ਕੁਛ ਅਫਸਰ ਉਹ ਹੋਣ, ਕੁਛ ਉਹ ਹੋਣ, ਤਾਂ ਕਿ ਇੱਕ ਦੂਜੇ ਨੂੰ ਇਸ ਤਰ੍ਹਾਂ ਮਿਸਯੂਜ਼ ਨਾ ਹੋ ਸਕੇ। ਇੱਥੇ ਮਿਸਯੂਜ਼ ਹੋਇਆ। ਉਹਦੇ ਵਿੱਚ ਕੀ ਕਰਿਆ, ਦੋ ਸੌ ਪਝੱਤਰ ਸੀਟਾਂ ਪ੍ਰਾਈਵੇਟ ਚਾਰ ਕਾਲਜਾਂ ਦੀਆਂ ਐਨ ਆਰ ਆਈ ਸੀਟ, ਇਹ ਮੈਨੇਜਮੈਂਟ ਕੋਟੇ ਦੀਆਂ ਸੀਟਾਂ, ਉਹਦੇ ਵਿੱਚੋਂ ਸ਼ਡਿਊਲਡ ਕਾਸਟਾਂ ਨੂੰ ਉਣਹੱਤਰ ਸੀਟਾਂ ਪੱਚੀ ਪਰਸੈਂਟ ਦੇਤੀਆਂ, ਤੇ ਜਿਹੜੀਆਂ ਜਨਰਲ ਨੂੰ ਸੀਟਾਂ ਨੇ ਸਿਰਫ ਪਚਵੰਜਾ ਨੇ, ਕਿਉਂਕਿ ਉਹਨਾਂ ਦੀਆਂ ਸਾਰੀਆਂ ਦੀਆਂ ਸਾਰੀਆਂ ਕੱਟ ਕੇ ਐਨ ਆਰ ਆਈ ਚ ਪਾਤੀਆਂ ਤਰਾਸੀ ਸੀਟਾਂ। ਉਹ ਜਿਹੜੀਆਂ ਐਨ ਆਰ ਆਈ ਚ ਪਾਤੀਆਂ ਉਹਨਾਂ ਨੂੰ ਉਹ ਗਾਹਾਂ ਬਾਹਰਲਿਆਂ ਨੂੰ ਦੇਤੀਆਂ ਵੀ ਬਾਹਰ ਲਿਆ ਕੇ ਲੈ ਲਓ ਐਨ ਆਰ ਆਈ ਦੇ ਨਾਂ ਤੇ। ਮਤਲਬ ਕਿ ਪੰਜਾਬ ਦੇ ਜਨਰਲ ਕੈਟਾਗਰੀ ਬੱਚਿਆਂ ਦਾ ਜਮੇ ਭੱਠਾ ਬਿਠਾਤਾ। ਪਹਿਲਾਂ ਐਨ ਟੀ ਏ ਨੇ ਬਿਠਾਇਆ, ਹੁਣ ਇਹਨਾਂ ਨੇ ਬਿਠਾਤਾ। ਇੱਦਾਂ ਹੀ ਗੁਰੂ ਰਾਮਦਾਸ ਕਾਲਜ ਹੈ, ਉਹ ਗੁਰੂ ਰਾਮਦਾਸ ਕਾਲਜ ਦੇ ਵਿੱਚ ਗਿਆਰਾਂ ਸੀਟਾਂ ਗੌਰਮੈਂਟ ਕੋਟੇ 'ਚ ਨੇ, ਗਿਆਰਾਂ ਸੀਟਾਂ ਹੈਗੀਆਂ ਨੇ ਮੈਨੇਜਮੈਂਟ ਮਾਈਨੋਰਟੀ ਕੋਟੇ 'ਚ। ਉਹ ਜਿਹੜੀਆਂ ਗਿਆਰਾਂ ਗਿਆਰਾਂ ਸੀਟਾਂ ਨੇ ਉਹ ਵਿੱਚੋਂ ਜਨਰਲ ਚੋਂ ਕੱਟਤੀਆਂ, ਸ਼ਡਿਊਲਡ ਕਾਸਟਾਂ ਨੂੰ ਜਿਹੜੀਆਂ ਪਝੱਤਰ ਸੀਟਾਂ ਨੇ ਪਝੱਤਰ ਚੋਂ ਉੱਨੀ ਉੱਨੀ ਦੇਤੀਆਂ, ਪਝੱਤਰ ਹੈਗੀਆਂ ਨੇ ਮਾਈਨੋਰਟੀ ਕੋਟੇ ਦੀਆਂ, ਪਝੱਤਰ ਦੂਜੇ ਦੀਆਂ, ਉੱਥੇ ਉੱਨੀ ਉੱਨੀ ਦੇਤੀਆਂ। ਪਰ ਜਿਹਨੇ ਜਨਰਲ ਕੋਟੇ ਨੂੰ ਨੇ ਉਹਦੀਆਂ ਛੱਬੀ ਛੱਬੀ ਦੇ ਵਿੱਚੋਂ ਗਿਆਰਾਂ ਗਿਆਰਾਂ ਕੱਟ ਕੇ ਪੰਦਰਾਂ ਪੰਦਰਾਂ ਰਹਿ ਗਈਆਂ। ਸੋ ਉੱਥੇ ਵੀ ਉਹਦਾ ਵੱਡਾ ਨੁਕਸਾਨ ਕਰਤਾ। ਸੋ ਜਨਰਲ ਕੋਟੇ ਦੀਆਂ ਸੀਟਾਂ ਬਹੁਤ ਜ਼ਿਆਦਾ ਘਟਾਤੀਆਂ ਇੱਕ ਲੱਖ ਦੀ। ਤੇ ਇਹ ਭਗਵੰਤ ਮਾਨ ਦੀ ਸਰਕਾਰ ਧੋਖਾ ਦੇ ਰਹੀ ਹੈ, ਦੱਸ ਨਹੀਂ ਰਹੀ ਲੋਕਾਂ ਨੂੰ ਵੀ ਅਸੀਂ ਜਨਰਲ ਕੋਟੇ ਦੀਆਂ ਸੀਟਾਂ। ਜੇ ਤੁਸੀਂ ਆਲ ਇੰਡੀਆ ਦਾ ਤੁਸੀਂ ਸਾਰੀਆਂ ਜਿਹੜਾ ਫੈਸਲਾ ਹੈ ਸੁਪਰੀਮ ਕੋਰਟ ਦਾ, ਇਹਦੇ ਉਲਟ ਵੀ ਇਹਨਾਂ ਨੇ ਕਰਿਆ, ਕਿਉਂਕਿ ਸੁਪਰੀਮ ਕੋਰਟ ਦਾ ਫੈਸਲਾ ਇਹ ਹੈ ਕਿ ਜੇ ਸੌ ਸੀਟ ਆ ਉਹ ਤੋਂ ਪੰਜਾਹ ਸਰਕਾਰੀ ਕੋਟੇ 'ਚ, ਪੰਜਾਹ ਜਿਹੜੀਆਂ ਹੈਗੀਆਂ ਮੈਨੇਜਮੈਂਟ ਕੋਟੇ 'ਚ, ਉਹ 'ਚੋਂ ਪੈਂਤੀ ਜਿਹੜੀਆਂ ਹੋਣਗੀਆਂ ਮੈਨੇਜਮੈਂਟ ਦੀਆਂ ਹੋਣਗੀਆਂ ਤੇ ਪੰਦਰਾਂ ਹੋਣਗੀਆਂ ਐਨ ਆਰ ਆਈ ਦੀਆਂ। ਇਹਨਾਂ ਨੇ ਚੱਕ ਕੇ ਐਨ ਆਰ ਆਈ ਸੀਟਾਂ ਪਹਿਲਾਂ ਉਹ ਸੌ ਚੋਂ ਕੱਢਤੀਆਂ, ਜਦ ਕਿ ਉਹ ਪੰਜਾਹ ਚੋਂ ਕੱਢਣੀਆਂ ਸੀ, ਤੇ ਪੈਂਤੀ ਦੇ ਵਿੱਚੋਂ ਗਾਹਾਂ ਸ਼ਡਿਊਲ ਕਾਸਟਾਂ ਨੂੰ ਦੂਜਿਆਂ ਨੂੰ ਰਿਜ਼ਰਵੇਸ਼ਨ ਦੇਣੀ ਸੀ। ਇਹਨਾਂ ਨੇ ਚੱਕ ਕੇ ਰਿਜ਼ਰਵੇਸ਼ਨ ਤਾਂ ਪੰਜਾਹ ਚੋਂ ਦੇਤੀ ਤੇ ਜਿਹੜੀਆਂ ਐਨ ਆਰ ਆਈ ਪੰਦਰਾਂ ਹੋਰ ਕੱਢਤੀਆਂ, ਤੇ ਫਿਰ ਜਨਰਲ ਕੈਟਾਗਰੀ ਨੂੰ ਤਾਂ ਸੀਟ ਹੀ ਨਹੀਂ ਬਚੀ। ਇਹ ਕਰਿਆ, ਇਹ ਸਾਰੀ ਠੱਗੀ ਹੈ। ਇਹ ਜਿਹੜੀ ਹੈਗੀ ਹੈ ਪੰਜਾਬ ਨਾਲ ਵੀ ਧੋਖਾ ਹੈ, ਜਨਰਲ ਕੈਟਾਗਰੀ ਨਾਲ ਵੀ ਧੋਖਾ ਹੈ, ਤੇ ਇੱਕ ਲੈਵਲ ਦੇ ਉੱਤੇ ਜਿਹਨੇ ਸਰਕਾਰੀ ਕਾਲਜਾਂ ਦੀ ਸੀਟਾਂ ਨੇ ਉਹਦੇ ਚ ਸ਼ਡਿਊਲ ਕਾਸਟਾਂ ਦੀਆਂ ਸੀਟਾਂ ਵੀ ਖਰਾਬ ਹੋਈਆਂ ਨੇ। ਇਹ ਸਾਰਾ ਕੁਝ ਇਹਨਾਂ ਨੇ ਗੜਬੜ ਕਰੀ ਹੋਈ ਹੈ, ਇਹਨਾਂ ਨੂੰ ਵਾਪਸ ਲੈਣੀ ਚਾਹੀਦੀ ਹੈ। ਜਿਹੜਾ ਕੋਰਟ ਦਾ ਉਹਨਾਂ ਨੇ ਕੋਰਟ ਨੇ ਕਿਤੇ ਨਹੀਂ ਇਹਨਾਂ ਨੂੰ ਕਿਹਾ ਵੀ ਕਰੋ, ਇਹਨਾਂ ਨੇ ਪਬਲਿਕ ਕਾਉਂਸਲਿੰਗ ਦੇ ਵਿੱਚ ਇਹ ਕਰਿਆ, ਇਹ ਵੀ ਇਲੀਗਲ ਹੈ। ਮੈਨੂੰ ਨਹੀਂ ਪਤਾ ਵੀ ਬੱਚੇ ਜਿਹੜੇ ਨੇ ਉਹ ਕੋਰਟ 'ਚ ਕਿਉਂ ਨਹੀਂ ਜਾ ਰਹੇ, ਕਿਉਂਕਿ ਇਹਨਾਂ ਨੇ ਤਾਂ ਕੁਝ ਕਰਨਾ ਨਹੀਂ, ਤੇ ਐਜੀਟੇਸ਼ਨ ਬੱਚਿਆਂ ਕੋਲ ਹਿੰਮਤ ਨਹੀਂ ਹੁੰਦੀ ਅਜੇ ਦਾਖਲੇ ਤੋਂ ਪਹਿਲਾਂ, ਕਿਉਂਕਿ ਉਹ ਕਿਹੜਾ ਇਕੱਠੇ ਨੇ। ਸੋ ਉਹਦਾ ਇੱਕੋ ਤਰੀਕਾ, ਮੈਂ ਤਾਂ ਐਨ ਟੀ ਏ ਦੀ ਐਜੀਟੇਸ਼ਨ ਦੇ ਹੈਰਾਨ ਸੀ ਵੀ ਇੰਨੇ ਬੱਚੇ ਇਕੱਠੇ ਹੋ ਕੇ ਇੰਨਾ ਕਰਦੇ ਰਹੇ, ਉਹ ਹੌਸਲੇ ਪਸਤ ਹੋਏ ਨੇ, ਵੱਖਰੀ ਗੱਲ ਹੈ। ਤੇ ਇੱਥੇ ਤਾਂ ਕੋਰਟ 'ਚ ਵੀ ਜਾਣ ਨੂੰ ਅਜੇ ਤੱਕ ਕੋਈ ਗਿਆ ਨਹੀਂ ਹੈ, ਬਲਕਿ ਇਹਨਾਂ ਨੇ ਆਪਦਾ ਕੋਈ ਸਟੇਜ ਮੈਨੇਜ ਦਾ ਡਰਾਮਾ ਕਰਿਆ ਤੇ ਉਹ ਚੌਦਾਂ ਨੂੰ ਉਹਨੇ ਰਿਟ ਪਾਈ ਸੀ ਚੌਦਾਂ ਅਗਸਤ ਨੂੰ, ਤੇ ਉਹਦੇ ਉੱਤੇ ਇੰਟਰਮ ਆਰਡਰ ਹੋਇਆ ਹੋਇਆ। ਉਹ ਇੰਟਰਮ ਆਰਡਰ ਕੋਰਟ ਨੇ ਤਾਂ ਕੋਈ ਜ਼ਿਆਦਤੀ ਨਹੀਂ ਕਰੀ, ਉਹ ਕੋਰਟ ਨੇ ਤਾਂ ਬਲਕਿ ਬੜਾ ਬੈਲੈਂਸਿੰਗ ਕਰੀ ਹੈ। ਇਸ ਗੱਲ ਦੇ ਬਾਵਜੂਦ ਕਿ ਸਟੇਟ ਨੇ ਉੱਥੇ ਗੱਲ ਹੀ ਨਹੀਂ ਕਰੀ, ਸਟੇਟ ਦਾ ਬੰਦਾ ਬੋਲਿਆ ਹੀ ਨਹੀਂ। ਤੇ ਹੁਣ ਇਹ ਮਿਲ ਕੇ ਕਹਿੰਦੇ ਨੇ ਕੋਈ ਨਹੀਂ ਜੀ ਸਾਨੂੰ ਤਾਂ ਇਤਰਾਜ਼ ਨਹੀਂ, ਕਰ ਲਓ। ਜੇ ਤੁਸੀਂ ਆਪ ਹੀ ਆਪਦੇ ਘਰ ਦੀ ਦੀਵਾਰ ਢਾਹ ਕੇ ਕਹਿੰਦੇ ਹੋ ਵੀ ਕੋਈ ਵੀ ਆ ਕੇ ਅੰਦਰ ਵੜ ਜੇ, ਫਿਰ ਠੀਕ ਹੈ, ਫਿਰ ਫਿਰ ਤੁਸੀਂ ਆਪ ਹੀ ਮਾਲਕ ਬਣੇ ਹੋਏ ਹੋ। ਤੇ ਹੁਣ ਇਹ ਮਾਲਕ ਤਾਂ ਹੈ ਨਹੀਂ, ਇਹ ਰਾਖੇ ਨੇ ਅਸਲ 'ਚ ਸਟੇਟ ਦੇ, ਮਾਲਕ ਨਹੀਂ ਹੈਗੇ ਇਹ, ਮਾਲਕ ਤਾਂ ਲੋਕ ਨੇ। ਤੇ ਜੇ ਰਾਖਾ ਜਿਹੜਾ ਉਹ ਆਪ ਹੀ ਗੈਰਾਂ ਨਾਲ ਰਲ ਜੇ ਵੀ ਚੰਗਾ ਕੋਈ ਨਹੀਂ, ਜਿੰਦਾ ਖੋਲ ਕੇ ਤੁਸੀਂ ਆ ਜਾਓ, ਕੋਈ ਗੱਲ ਨਹੀਂ, ਮੈਨੂੰ ਮੈਂ ਤੁਹਾਨੂੰ ਕੁਝ ਨਹੀਂ ਕਹਿਣਾ, ਤੇ ਫਿਰ ਠੀਕ ਹੈ, ਫਿਰ ਰਲ ਗਿਆ ਨਾ ਰਾਖਾ ਨਾਲ। ਤੇ ਇਹ ਜਵਾਬਦੇਹ ਨੇ ਇਹ ਮੁੱਖ ਮੰਤਰੀ ਵੀ, ਤੇ ਇਹ ਜਿਹੜਾ ਸਿਹਤ ਮੰਤਰੀ, ਮੈਡੀਕਲ ਐਜੂਕੇਸ਼ਨ ਮੰਤਰੀ ਆ, ਖੁਦ ਡਾਕਟਰ ਹੈ, ਸਿਆਣਾ ਹੈ, ਐਮ ਡੀ ਕਰੀ ਹੋਈ ਹੈ ਅੱਖਾਂ ਦੀ, ਤੇ ਫਿਰ ਜੇ ਉਹ ਇਹੋ ਜਿਹੇ ਕੰਮ ਕਰਦਾ ਹੈ ਤੇ ਕਿਤੇ ਨਾ ਕਿਤੇ ਇਹਨਾਂ ਦੇ ਨਿੱਜੀ ਹਿੱਤ ਦੇ ਵਿੱਚ ਸ਼ਾਮਲ ਨੇ, ਕਿਉਂਕਿ ਜੋ ਪੈਸਾ ਬਹੁਤ ਇਨਵੋਲਵ ਹੈ।
ਠੀਕ।